ਉਹ ਜੇ ਜ਼ਰੂਰ ਕਹੂਗਾ ਵੀ ਜਿੰਨਾ ਕੁਝ ਤੁਹਾਨੂੰ ਦਿੱਤਾ ਇੰਨਾ ਸਾਨੂੰ ਨਹੀਂ ਦਿੱਤਾ। ਖਾਲਸੇ ਨੂੰ ਦੋ ਪਦਵੀਆਂ ਦਿੱਤੀਆਂ ਨੇ ਮਹਾਰਾਜ ਨੇ। ਕੋਈ ਬੜਾ ਤਕੜਾ ਨਿਰਮਲਾ ਸੰਤ ਮਹਾਤਮਾ ਸੀ। ਮੈਂ ਕਿਹਾ ਤੁਹਾਡੇ ਕੋਲ ਇੱਕ ਪਦਵੀ ਹੈ। ਕਹਿੰਦਾ ਹਾਂ ਇਹ ਤਾਂ ਠੀਕ ਆ। ਕਹਿੰਦਾ ਅਸੀਂ ਤਾਂ ਸੰਤ ਸੰਤ ਹੀ ਆ। ਤੇ ਮੈਂ ਖਾਲਸੇ ਨੂੰ ਨਾਲ ਸਿਪਾਹੀ ਦੀ ਪਦਵੀ ਦਿੱਤੀ ਹੈ। ਦੋ ਪਦਵੀਆਂ ਨੇ ਖਾਲਸੇ ਕੋਲੇ, ਇਹ singh ਵੀ ਹੈ, ਇਹ ਗ੍ਰਸਤੀ ਵੀ ਹੈ, ਸਿਪਾਹੀ ਵੀ ਹੈ। ਇਸ ਕਰਕੇ ਜਿਹੜੇ ਅਮੁੱਲ ਗੁਣ ਨੇ ਇਹਨਾਂ ਦਾ ਕੋਈ ਕਥਨ ਨਹੀਂ ਹੋ ਸਕਦਾ। ਖਿਮਾ, ਹਿੰਸਾ, ਮ੍ਰਿਦ, ਸਤ ਬਚਨ, ਤਪ ਦਾਨ, ਸੀਲ ਸੌਚ ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਕੋਈ ਗੁਣ ਦਾ ਕਥਨ ਹੋ ਸਕਦਾ? ਅਮੁੱਲ ਵਾਪਾਰ, ਤੇ ਜਿਹੜਾ ਸਿੱਧੋ ਇਹਨਾਂ ਦਾ ਵਪਾਰ ਕਰਨਾ ਇਹ ਵੀ ਅਮੋਲਕ ਹੈ। ਸਤਿਗੁਰੂ ਜੀ ਦੀ ਹੱਟੀ ਤੇ ਆ ਕੇ ਸਾਧ ਸੰਗਤ ਵਿੱਚ ਬਹਿ ਕੇ ਜਿਹੜਾ ਗੁਣਾਂ ਦਾ ਵਪਾਰ ਕਰਨਾ ਹੈ, ਨਾਮ ਦਾ ਵਪਾਰ ਕਰਨਾ ਹੈ, ਇਹ ਅਮੋਲਕ ਵਪਾਰ ਹੈ। ਸੰਗਤ ਇੱਥੋਂ ਬਹਿ ਕੇ ਕਹਿਣੀ, ਬਹਿਣੀ, ਰਹਿਣੀ, ਸਹਿਣੀ, ਇਹ ਚਾਰ ਚੀਜ਼ਾਂ ਪ੍ਰਾਪਤ ਕਰਦੀ ਹੈ। ਕਿਵੇਂ ਕਹਿਣਾ ਹੈ, ਕਿਵੇਂ ਬੈਠਣਾ ਹੈ, ਕਿਵੇਂ ਖਾਣਾ ਹੈ, ਕਿਵੇਂ ਬੋਲਣਾ ਹੈ। ਗੁਰਮੁਖਾਂ ਦੇ ਲੱਛਣ ਜਿਹੜੇ ਨੇ ਇਹ ਸੰਗਤ ਵਿੱਚੋਂ ਹੀ ਮਿਲਦੇ ਨੇ ਬੰਦੇ ਨੂੰ। ਬੜੇ ਬੜੇ ਬੰਦੇ ਪਹਿਲਾਂ ਸੰਗਤ ਤੋਂ ਦੂਰ ਰਹਿੰਦੇ ਨੇ, ਜਦ ਕਦੇ ਸੰਗਤ ਵਿੱਚ ਆਉਂਦੇ ਨੇ ਤਾਂ ਉਹ ਫੇਰ ਪਛਤਾਉਂਦੇ ਨੇ ਕਿ ਪਿਛਲੀ ਜ਼ਿੰਦਗੀ ਬੇਕਾਰ ਬਤੀਤ ਕਰ ਦਿੱਤੀ, ਅੱਜ ਤੱਕ ਅਸੀਂ ਇੰਨੇ ਗੁਣ ਲੈ ਨਾ ਸਕੇ। ਧੰਨ ਗੁਰਸਿੱਖ ਪਿਆਰੇ ਜਿਹੜੇ ਅਮੁੱਲ ਵਪਾਰ ਨੂੰ ਕਰਦੇ ਨੇ। ਜਿਹੜਾ ਵਪਾਰ ਹੈ ਗੁਰੂ ਸਾਹਿਬ ਦੇ ਸ਼ੁਭ ਗੁਣਾਂ ਦਾ ਅਮੋਲਕ ਹੈ। ਜਿਹੜਾ ਵਪਾਰ ਕਰਨਾ ਸਿੱਖ ਜਾਂਦਾ, ਆਪਾਂ ਵਪਾਰ ਕਰਨਾ ਸਿੱਖਣਾ। ਸਤਿਗੁਰੂ ਜੀ ਨੇ ਬਚਨ ਕੀਤਾ ਹੋਇਆ ਕਿ ਸ਼ਬਦ ਹਜ਼ਾਰੇ ਜਿਹੜਾ ਪੜੂਗਾ ਉਹਨੂੰ ਪੰਜ ਗ੍ਰੰਥੀ ਜਿੰਨਾ ਮਹਾਤਮ ਦੇਵਾਂਗੇ। ਹਜ਼ਾਰ ਸ਼ਬਦ ਦਾ ਮਹਾਤਮ ਹੈ। ਇੱਕ ਤਾਂ ਸ਼ਬਦ ਹਜ਼ਾਰੇ ਕਦੇ ਨਹੀਂ ਛੱਡਣੇ, ਦੋਵੇਂ ਹੀ, ਦਸਵੇਂ ਪਾਤਸ਼ਾਹ ਵਾਲੇ ਤੇ ਪੰਜਵੇਂ ਪਾਤਸ਼ਾਹ ਜਿਹੜੇ ਉਚਾਰਨ ਕੀਤੇ। ਇੱਕ ਸੋਲਾਂ ਵਾਰੀ ਤੂੰ ਹੀ ਤੂੰ ਹੀ ਕਹਿਣਾ ਨਹੀਂ ਛੱਡਣਾ। ਕਦੇ ਕਦੇ ਤਾਂ ਇੱਥੇ ਵੀ ਕਹਾ ਦਿੰਦਾ ਮੈਂ ਸੋਲਾਂ ਵਾਰੀ, ਜੇ ਭੁੱਲ ਜਾਈਏ ਜਾਂ ਕਦੇ ਰਹਿ ਜਾਏ ਤਾਂ ਸੋਲਾਂ ਵਾਰੀ ਤੂੰ ਹੀ ਤੂੰ ਹੀ ਜ਼ਰੂਰ ਕਹਿ ਲੈਣਾ, ਕਿਉਂਕਿ ਬੜਾ ਵੱਡਾ ਵਪਾਰ ਦਿੱਤਾ ਮਹਾਰਾਜ ਨੇ। ਜਦ ਸੋਲਾਂ ਹਜ਼ਾਰ ਵਾਰੀ ਉਚਾਰਿਆ, ਭਾਈ ਮਨੀ ਸਿੰਘ ਨੇ ਦੱਸਿਆ ਮਹਾਰਾਜ ਸੋਲਾਂ ਹਜ਼ਾਰ ਵਾਰ ਲਿਖ ਦਿੱਤਾ। ਕਹਿੰਦੇ ਇਹ ਤਾਂ ਗ੍ਰੰਥ ਬਹੁਤ ਵੱਡਾ ਹੋ ਜਾਏਗਾ। ਆਦਿ ਸ੍ਰੀ ਦਸਮ ਗ੍ਰੰਥ ਜਦੋਂ ਲਿਖਾਉਣ ਲੱਗੇ ਨੇ, ਕਹਿੰਦੇ ਵੱਡਾ ਹੋ ਜਾਏਗਾ, ਸੋਲਾਂ ਵਾਰੀ ਰਹਿਣ ਦਿਓ, ਮਹਾਤਮ ਸੋਲਾਂ ਹਜ਼ਾਰ ਦਾ ਹੀ ਰਹੇਗਾ। ਜਿਹੜਾ ਸੋਲਾਂ ਵਾਰੀ ਤੂੰ ਹੀ ਤੂੰ ਹੀ ਕਹਿੰਦਾ ਉਹਨੂੰ ਸੋਲਾਂ ਹਜ਼ਾਰ ਜਿੰਨਾ ਫਲ ਦੇ ਦਿੰਦੇ ਨੇ। ਸੰਨ ਸਾਹਿਬ ਇੱਕ ਵਾਰ ਲੰਘ ਜਾਣਾ ਤੇ ਮੁਕਤ ਹੋ ਜਾਣਾ, ਬੜਾ ਵੱਡਾ ਵਪਾਰ ਹੈ। ਇੰਨਾ ਅਮੋਲਕ ਵਪਾਰ ਕੌਣ ਦਿੰਦਾ ਆਪਾਂ ਨੂੰ? ਚੁਰਾਸੀ ਪਾਠ ਜਪਜੀ ਸਾਹਿਬ ਦੇ ਕਰਕੇ ਚੁਰਾਸੀ ਕੱਟੀ ਜਾਂਦੀ ਹੈ।
ਅੰਮ੍ਰਿਤ ਛਕ ਕੇ ਜੰਮਣਾ ਮਰਨਾ ਕੱਟਦੇ ਨੇ। ਇੰਨਾ ਵੱਡਾ ਵਪਾਰ ਕੌਣ ਕਰਾ ਸਕਦਾ? ਇੰਨਾ ਵੱਡਾ ਵਪਾਰ ਕੌਣ ਕਰਾ ਸਕਦਾ ਕਿ ਇੱਕ ਛਿਨ ਵਿੱਚ ਹੀ ਸਾਰੇ ਗੁਨਾਹ ਕੱਟ ਦੇਵੇ ਕੋਈ? ਇੰਨੀ ਵੱਡੀ ਮੰਡੀ ਕੋਈ ਨਹੀਂ ਮਿਲਣੀ, ਇੰਨਾ ਵੱਡਾ ਵਪਾਰ ਕਿਤੇ ਵੀ ਨਹੀਂ ਹੋਣਾ। ਅਮੁੱਲ ਵਾਪਾਰੀਏ, ਜਿਹੜੇ ਸਾਧ ਸੰਗਤ ਵਿੱਚ ਆਉਂਦੇ ਨੇ ਵਪਾਰ ਕਰਨ ਵਾਸਤੇ ਰੱਬ ਦੇ ਪਿਆਰੇ, ਇਹ ਵੀ ਅਮੋਲਕ ਨੇ। ਬ੍ਰਹਮ giani ਵੀ ਅਮੋਲਕ ਨੇ, ਧੰਨ ਸਤਿਗੁਰੂ ਵੀ ਅਮੋਲਕ ਨੇ, ਇਹਨਾਂ ਦੇ ਵਪਾਰ ਵੀ ਅਮੋਲਕ ਨੇ। ਅਮੁੱਲ ਭੰਡਾਰ, ਸਤਿਗੁਰੂ ਜੀ ਦਾ ਭੰਡਾਰਾ ਵੀ ਅਮੋਲਕ ਹੈ, ਜਿਹੜਾ ਮੁੱਕਣ ਵਿੱਚ ਹੀ ਨਹੀਂ ਆਉਂਦਾ। ਬ੍ਰਹਮ giani ਦੇ ਹਿਰਦੇ ਨੂੰ ਭੰਡਾਰਾ ਬਣਾ ਦਿੱਤਾ, ਉਹ ਵੀ ਅਮੋਲਕ ਹੈ। ਸਾਧ ਸੰਗਤ ਵੀ ਇੱਕ ਭੰਡਾਰਾ ਹੈ, ਜਿਹੜਾ ਇਹਦੇ ਵਿੱਚ ਆ ਕੇ ਬਹਿ ਜਾਂਦਾ ਉਹ ਭੰਡਾਰੇ ਵਿੱਚੋਂ ਸਭ ਕੁਝ ਲੈ ਜਾਂਦਾ। ਇਸ ਕਰਕੇ ਇਹ ਵੀ ਭੰਡਾਰਾ ਅਮੋਲਕ ਹੈ। ਧੰਨ ਗੁਰੂ ਨਾਨਕ ਦੇਵ ਜੀ ਦਾ ਭੰਡਾਰਾ ਅਮੋਲਕ ਹੀ ਅਮੋਲਕ ਹੈ, ਇੱਥੇ ਕੋਈ ਕਮੀ ਪੈਂਦੀ ਨਹੀਂ। ਜਿੰਨਾ ਜ਼ਿਆਦਾ ਜਪੀ ਜਾਓ ਓਨਾ ਜ਼ਿਆਦਾ ਵਾਧਾ ਹੁੰਦਾ ਜਾਂਦਾ ਹੈ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾ। ਇਸ ਕਰਕੇ ਮਹਾਰਾਜ ਕਹਿੰਦੇ ਖਾਵ ਹੈ ਖਰਚ ਹੈ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸਭ ਦੋ ਫੁੱਟ ਬਾਬਾ ਨਾਨਕਾ ਖਾਹ ਖਰਚ ਧਨ ਮਾਲ। ਮਹਾਰਾਜ ਕਹਿੰਦੇ ਜਿੰਨਾ ਮਰਜ਼ੀ ਭੰਡਾਰਾ ਸਾਡਾ ਵਰਤੀ ਜਾਓ, ਕਦੇ ਮੁੱਕੇਗਾ ਨਹੀਂ। ਸ਼ੁਭ ਗੁਣਾਂ ਦਾ ਭੰਡਾਰਾ ਗੁਰਸਿੱਖ ਨੂੰ ਹੀ ਬਣਾ ਦਿੰਦੇ ਹਾਂ ਅਸੀਂ। ਜੇ ਸਿੱਖ ਵੀ ਭੰਡਾਰਾ ਲੈਣਾ ਚਾਹੇ ਤਾਂ ਸਿੱਖ ਵੀ ਨਾਮ ਜਪਣ ਲੱਗ ਜਾਏ। ਸੰਤਨ ਹਿਰਦਾ ਭੰਡਾਰ, ਸੰਤਾਂ ਦਾ ਹਿਰਦਾ ਵੀ ਭੰਡਾਰਾ ਬਣ ਜਾਂਦਾ ਹੈ। ਇਉਂ ਭੰਡਾਰੇ ਵਰਤਦੇ ਨੇ ਨਾਮ ਦੇ, ਸ਼ੁਭ ਗੁਣਾਂ ਦੇ, ਗਿਆਨ ਦੇ ਭੰਡਾਰੇ ਗੁਰੂ ਦੇ ਦਰ ਤੇ ਵਰਤਦੇ ਨੇ। ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛਾ ਪਛਤਾਹੋਗੇ ਜਬ ਪ੍ਰਾਨ ਜਾਹੇਂਗੇ ਛੂਟ। ਵਾਹਿਗੁਰੂ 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 ਵਾਹਿਗੁਰੂ। ਪੰਕਤੀ ਦਾ ਰੂਪ ਹੋਣਾ। ਅਤੇ ਡਰਾਮੇ ਕਰਨ ਵਾਲਿਆਂ ਨੂੰ ਦੇਖੋ, ਜਿਹੜਾ ਉਹਨਾਂ ਨੂੰ ਰੋਲ ਮਿਲਦਾ ਹੈ ਡਰਾਮੇ ਦੇ ਵਿੱਚ, ਭਾਵੇਂ ਉਹ ਕੁਛ ਨਹੀਂ ਹੁੰਦਾ ਜਿਹੜਾ ਉਹਨੂੰ ਰੋਲ ਮਿਲਦਾ, ਪਰ ਫਿਰ ਵੀ ਉਹ ਜਦੋਂ ਪਾਤਰ ਡਰਾਮਾ ਕਰਦਾ ਹੈ ਬਿਲਕੁਲ ਉਸੇ ਵਿੱਚ ਹੀ ਢਲ ਜਾਂਦਾ ਹੈ। ਉਹ ਐਉਂ ਲੱਗਦਾ ਕਿ ਸੱਚਮੁੱਚ ਹੀ ਰਾਜਾ ਹੈ, ਜਾਂ ਇਉਂ ਲੱਗਦਾ ਸੱਚਮੁੱਚ ਹੀ ਚੰਡਾਲ ਹੈ। ਜਦੋਂ ਆਪਣੇ ਕੱਪੜੇ ਉਤਾਰ ਕੇ ਵਾਪਸ ਆਉਂਦਾ ਤਾਂ ਉਹ ਸਧਾਰਨ ਵਿਅਕਤੀ ਹੁੰਦਾ, ਪਰ ਜਦੋਂ ਆਪਣਾ ਰੋਲ ਕਰਦਾ ਤਾਂ ਉਹ ਰੋਲ ਦੇ ਵਿੱਚ ਹੀ ਵੜ ਜਾਂਦਾ।
ਆਪਾਂ ਪੰਕਤੀ ਪੜ੍ਹਦੇ ਹਾਂ ਤਾਂ ਆਪਾਂ ਪੰਕਤੀ ਦਾ ਰੂਪ ਨਹੀਂ ਹੋ ਸਕਦੇ। ਪੰਕਤੀ ਪੜ੍ਹਦੇ ਹਾਂ, ਮਨ ਕਿਤੇ ਹੋਰ, ਪੰਕਤੀ ਕਿਤੇ ਹੋਰ ਹੁੰਦੀ ਹੈ। ਚਲੋ ਬਈ ਭਾਈ ਸਾਹਿਬ ਨੇ ਬੋਲਿਆ, ਅੱਗੇ ਪਿੱਛੇ ਬੋਲਦੇ। ਪੰਕਤੀ ਦੇ ਰੂਪ ਨੂੰ ਬਣਨਾ, ਫਿਰਤ ਫਿਰਤ ਪ੍ਰਭ ਆਇਆ, ਆਪਣੇ ਆਪ ਵਿੱਚ ਕਹੋ ਕਿ ਮਹਾਰਾਜ ਮੈਂ ਫਿਰਦਾ ਫਿਰਦਾ ਆਇਆ, ਚੁਰਾਸੀ ਦੇ ਗੇੜੇ ਖਾਂਦਾ, ਥਾਂ ਥਾਂ ਤੋਂ ਰੋਲਦੇ ਫਿਰਦੇ ਤੁਹਾਡੇ ਦਰ ਤੇ ਆਏ ਹਾਂ। ਮਹਾਰਾਜ ਆਪਣੀ ਭਗਤੀ 'ਚ ਲਾ ਲਓ, ਸੱਚਮੁੱਚ ਪੰਕਤੀ ਦਾ ਹੀ ਰੂਪ ਬਣ ਜਾਓ, ਤਾਂ ਉਸੇ ਵਕਤ ਹੀ ਮਹਾਰਾਜ ਅਰਦਾਸ ਪ੍ਰਵਾਨ ਕਰ ਲੈਣਗੇ। ਗੰਭੀਰ ਹੋ ਕੇ ਚੱਲੋ, ਬੈਰਾਗ ਧਾਰ ਕੇ ਚੱਲੋ। ਮਹਾਰਾਜ ਕਹਿੰਦੇ ਅਮੁੱਲ ਗੁਣ, ਜਿਹੜੇ ਗੁਣ ਸਤਿਗੁਰੂ ਜੀ ਸਿੱਖ ਨੂੰ ਦਿੰਦੇ ਨੇ ਉਹ ਬੜੇ ਅਮੋਲਕ ਗੁਣ ਹੁੰਦੇ ਨੇ। ਜਿੰਨੇ ਗੁਣ ਮਹਾਰਾਜ ਨੇ ਆਪਾਂ ਨੂੰ ਖਾਲਸੇ ਨੂੰ ਬਖਸ਼ੇ ਨੇ, ਇੰਨੇ ਗੁਣ ਕਿਸੇ ਪਾਸ ਨਹੀਂ ਹੈ ਜਿੰਨੇ ਅਮੋਲਕ ਗੁਣ ਦਿੱਤੇ ਨੇ। ਇਹ ਹੈ ਵੀ ਆਪਾਂ ਦੁਨੀਆ 'ਚ guru granth sahib ਦਾ ਪ੍ਰਚਾਰ ਕਰ ਨਹੀਂ ਸਕੇ। ਜੇ ਕਿਤੇ ਇਹੀ ਪ੍ਰਚਾਰ ਆਪਾਂ ਸਾਰਿਆਂ ਮੁਲਕਾਂ ਨੂੰ ਸੁਣਾ ਦਈਏ, ਸੱਚ ਜਾਣੋ ਸਾਰੇ ਹੀ ਅੰਮ੍ਰਿਤਧਾਰੀ ਬਣ ਜਾਣ, ਸਾਰੇ ਹੀ ਗੁਰੂ ਦੇ ਪਿਆਰੇ ਬਣ ਜਾਣ। ਉਹ ਇਹ ਕਹਿਣਗੇ ਸਾਨੂੰ ਤਾਂ ਅੱਜ ਤੱਕ ਕਿਸੇ ਨੇ ਦੱਸਿਆ ਹੀ ਨਹੀਂ ਵੀ guru granth sahib ਦੇ ਚ ਇੰਨਾ ਕੁਛ, ਕਿਉਂਕਿ ਇਹਦੀ ਸਟੱਡੀ ਕਿਸੇ ਨੇ ਕੀਤੀ ਨਹੀਂ, ਕਿਸੇ ਨੇ ਪੜ੍ਹਿਆ ਨਹੀਂ। ਜੇ ਪੜ੍ਹਿਆ ਤਾਂ ਪੜ੍ਹੇ ਤੇ ਪੜ੍ਹ ਕੇ ਪ੍ਰੈਕਟੀਕਲੀ ਕਿਸੇ ਕੋਲ ਜੀਵਨ ਨਹੀਂ, ਉਹ ਦੱਸਣ ਵਾਲਾ ਹੀ ਹੈ ਨਹੀਂ ਵੀ ਇਹ ਗੱਲ ਕੀ। ਤਾਂ ਸਤਿਗੁਰੂ ਮਹਾਰਾਜ ਕਹਿੰਦੇ ਜਿੰਨੇ ਗੁਣ ਆਪਾਂ ਨੂੰ ਬਖਸ਼ੇ ਨੇ ਖਾਲਸੇ ਨੂੰ, ਇੰਨੇ ਗੁਣ ਕਿਤੇ ਨਹੀਂ ਹੈ। ਸਤ ਸੰਤੋਖ, ਦਇਆ, ਧਰਮ, ਵਿਚਾਰ ਜਿਹੜੇ ਸ਼ੁਭ ਗੁਣ ਬਖਸ਼ੇ ਨੇ, ਤੇ ਜਿਹੜਾ ਸਤਿਗੁਰੂ ਮਹਾਰਾਜ ਕੋਲ ਵਪਾਰ ਕਰਦੇ ਆ ਆ ਕੇ ਅਮੋਲਕ ਵਪਾਰ ਹੈ। ਇਸ ਵਪਾਰ ਦੀ ਕੋਈ ਕੀਮਤ ਨਹੀਂ ਜਿਹੜਾ ਆਪਾਂ ਨਾਮ ਜਪਣ ਦਾ ਵਪਾਰ ਕਰਦੇ ਹਾਂ, ਬਾਣੀ ਪੜ੍ਹਨ ਦਾ, ਸੁਣਨ ਦਾ, ਸੇਵਾ ਕਰਨ ਦਾ, ਅੰਮ੍ਰਿਤ ਛਕਣ ਦਾ। ਅਮੁੱਲ ਵਾਪਾਰੀਏ, ਜਿਹੜੇ ਸਾਧ ਸੰਗਤ ਵਿੱਚ ਆਉਂਦੇ ਨੇ ਸਾਰੇ ਵਪਾਰੀਏ, ਨਾਮ ਜਪਣ ਵਾਲੇ, ਬ੍ਰਹਮ giani, ਗੁਰਮੁਖ ਪਿਆਰੇ, ਜਗਿਆਸੂ ਜਨ, ਇਹ ਵੀ ਅਮੋਲਕ ਨੇ, ਇਹਨਾਂ ਦਾ ਵੀ ਕੋਈ ਅੰਤ ਨਹੀਂ। ਸੰਗਤ ਕਿਤੇ ਮਿਲਦੀ ਹੈ? ਇਹ ਤਾਂ ਆਪਾਂ ਨੂੰ ਹੁਣ ਮਿਲੀ ਹੋਈ ਹੈ ਨਾ, ਤਾਂ ਪਤਾ ਨਹੀਂ ਲੱਗਦਾ। ਕਿਤੇ ਰੱਬ ਇਹੋ ਜਿਹੀ ਥਾਂ ਵੀ ਸੁੱਟ ਦਿੰਦਾ ਚੱਕ ਕੇ ਜਿੱਥੇ ਸੰਗਤ ਮਿਲਦੀ ਨਹੀਂ, ਉੱਥੇ ਸਿੱਖ ਰੋਂਦਾ ਜਾ ਕੇ, ਉੱਥੇ ਉਹਨੂੰ ਦੁੱਖ ਨਿਵਾਰਨ ਸਾਹਿਬ ਯਾਦ ਆਉਂਦਾ ਕਿ ਮਹਾਰਾਜ ਮੈਨੂੰ ਕਿੱਥੇ ਭੇਜਤਾ ਇਹ ਤੁਸੀਂ। ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ, ਆਪਾਂ ਨੂੰ ਨਾਮ ਦੇ ਵਪਾਰੀ ਬਣ ਮਹਾਰਾਜ ਨੇ ਬਣਾ ਲਿਆ। ਕਿਨਹੀ ਬਣ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਉੱਥੇ ਹੀ ਉਲਝੇ ਫਿਰਦੇ ਨੇ। ਸੰਤਹ ਬਣ ਨਾਮ ਗੋਬਿੰਦ ਕਾ, ਇਹਾ ਖੇਪ ਹਮਾਰੀ। ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਸਤਿਗੁਰੂ ਆਪ ਵੀ ਵਪਾਰੀ ਨੇ, ਅਮੋਲਕ ਸਾਡੇ ਸ਼ਾਹ ਨੇ। ਤੇ ਸਤਿਗੁਰੂ ਜੀ ਦੇ ਜਿਹੜੇ ਭੰਡਾਰੇ ਨੇ ਨਾ gurbani ਦੇ, ਇਹ ਵੀ ਅਮੋਲਕ ਭੰਡਾਰੇ ਨੇ। ਇੱਥੇ ਕੁਝ ਘਟਦਾ ਨਹੀਂ ਹੈ, ਇੱਥੇ ਤਾਂ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ। ਦਿਨੋਂ ਦਿਨ ਗੁਰੂ ਨਾਨਕ ਸਾਹਿਬ ਦਾ ਖਜ਼ਾਨਾ ਵੱਧਦਾ ਹੈ, ਘਟਦਾ ਨਹੀਂ ਹੈ।
ਅਮੋਲਕ ਭੰਡਾਰੇ ਸਤਿਗੁਰੂ ਦੇ ਇੰਨੇ ਭਰੇ ਪਏ ਨੇ, ਆਓ ਜੋ ਮਰਜ਼ੀ ਲੈ ਲਓ, ਖਿਮਾ ਲੈ ਲਓ ਮਹਾਰਾਜ ਕੋਲੋਂ, ਕਿਸੇ ਨੂੰ ਮਾਫ ਕਰ ਦੇਣਾ, ਇਹ ਗੁਣ ਗੁਰੂ ਸਾਹਿਬ ਦਿੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੁਰੇ ਨਾਲ ਬੁਰਿਆਈ ਕਰਨੀ, ਇਹ ਤਾਂ ਸਾਰੇ ਲੋਕ ਕਰਦੇ ਨੇ, ਬੁਰੇ ਨਾਲ ਬੁਰਾ ਕਰਨਾ। ਮਾਫ ਕਰਨ ਕਈ ਸਿਆਣੇ, ਕਈ ਸਿਆਣੇ ਮਾਫ ਕਰ ਦਿੰਦੇ ਨੇ, ਇਹ ਖੇਮ ਹੈ, ਚਲੋ ਭਾਈ ਗਲਤੀ ਹੋ ਗਈ ਕੋਈ ਗੱਲ ਨਹੀਂ। ਬੁਰੇ ਨਾਲ ਫਿਰ ਨੇਕੀ ਕਰਨੀ, ਇਹ ਗੁਰੂ ਨਾਨਕ ਜਾਣੇ। ਇਹ ਤੀਜੇ ਦਰਜੇ ਦੀ, ਭਾਵ ਪਹਿਲੇ ਦਰਜੇ ਦੀ ਗੱਲ ਆ ਗਈ ਵੀ ਬੁਰੇ ਦਾ ਵੀ ਭਲਾ ਕਰਨਾ ਹੈ, ਗੁਰੂ ਨਾਨਕ ਦੇ ਘਰ ਵਿੱਚ ਹੈ ਸੱਜਣ ਠੱਗ ਨੂੰ ਤਾਰਨਾ। ਨਹੀਂ ਤਾਂ ਬੁਰਿਆਂ ਨੂੰ ਲੋਕ ਮਾਰ ਛੱਡਦੇ ਨੇ, ਪਰ ਗੁਰੂ ਨਾਨਕ ਦੇਵ ਜੀ ਕਹਿੰਦੇ ਨਹੀਂ, ਇਹਨੂੰ ਅਕਲ ਘੱਟ ਹੈ ਬਸ, ਇਹਨੂੰ ਸੋਝੀ ਨਹੀਂ, ਜੇ ਇਹਨੂੰ ਚੰਗੇ ਪਾਸੇ ਲਾ ਦਈਏ। ਗੁਰੂ ਨਾਨਕ ਦੇਵ ਜੀ ਨੇ ਜਦ ਸੱਜਣ ਠੱਗ ਨੂੰ ਸੋਝੀ ਦੇਤੀ ਤਾਂ ਸੱਜਣ ਦੇ ਨਾਲ ਦੇ ਮਿੱਤਰਾਂ ਨੂੰ ਵੀ ਤੇ ਸੱਜਣ ਸਮੇਤ ਸਾਰੇ ਹੀ ਕਹਿਣ ਲੱਗ ਪਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ, ਸਤਿਨਾਮ ਸ੍ਰੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭੰਡਾਰ ਭਰਿਆ ਪਿਆ ਮੇਰੇ ਕੋਲ, ਸਭ ਨਿਧਾਨ ਦਸ ਅਸ਼ਟ ਸਿਧਾਨ, thakur ਕਰ ਤਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਮੇਰੇ ਤਾਂ ਭੰਡਾਰੇ ਭਰੇ ਪਏ ਨੇ, ਆ ਜਾਓ ਜਿਹਨੇ ਲਿਜਾਣੇ ਆ, ਅਮੋਲਕ ਭੰਡਾਰੇ ਨੇ, ਇਹਨਾਂ ਦੀ ਕੋਈ ਕੀਮਤ ਨਹੀਂ ਹੈ। ਕੀ ਕੀਮਤ ਦੇ ਸਕਦੇ ਆ, ਕੀ ਦੇ ਸਕਦੇ ਆ ਅੰਮ੍ਰਿਤ ਦੇ ਵੱਟੇ ਤੁਹਾਨੂੰ, gurbani ਵੱਟੇ ਕੀ ਦੇ ਸਕਦੇ ਆ? ਕੁਛ ਨਹੀਂ ਦੇ ਸਕਦੇ। katha kirtan ਦੇ ਬਦਲੇ ਕੀ ਦਊਗਾ ਕੋਈ, ਕਿੰਨਾ ਕੁ ਦਊਗਾ ਕੋਈ? ਇੱਕ ਪਰਮੇਸ਼ਰ ਦੇ ਨਾਮ ਨੂੰ ਤੱਕੜੀ 'ਚ ਇੱਕ ਪਾਸੇ ਰੱਖ ਕੇ ਜੇ ਤੋਲਣ ਲੱਗ ਪਈਏ, ਪੂਰੇ ਬ੍ਰਹਿਮੰਡ ਨੂੰ ਤੋਲ ਲਈਏ ਤਾਂ ਵੀ ਤੋਲਿਆ ਨਹੀਂ ਜਾਂਦਾ। ਇੱਕ kirtan ਦੀ ਕਿੰਨੀ ਕੀਮਤ ਹੈ, ਇੱਕ katha ਦੀ ਕਿੰਨੀ ਕੀਮਤ ਹੈ, ਪੂਰਾ ਬ੍ਰਹਿਮੰਡ ਵੀ ਤੋਲ ਲਈਏ ਤਾਂ ਵੀ ਉਹਦੀ ਕੋਈ ਕੀਮਤ ਨਹੀਂ ਪਾ ਸਕਦਾ। ਭੀ ਤੇਰੀ ਕੀਮਤ ਨਾ ਪਵੈ, ਮਹਾਰਾਜ ਕਹਿੰਦੇ ਤੇਰੀ ਕੀਮਤ ਪੈ ਹੀ ਨਹੀਂ ਸਕਦੀ। ਅਮੁੱਲ ਆਵਹਿ ਅਮੁੱਲ ਲੈ ਜਾਹੇ। ਗੁਰਮੁਖਾਂ ਦਾ ਸੰਸਾਰ ਦੇ ਅੰਦਰ ਆਵਹਿ ਆਉਣਾ ਵੀ ਅਮੋਲਕ ਹੈ। ਇਸੇ ਕਰਕੇ ਗੁਰਮੁਖਾਂ ਨੂੰ ਕਿਹਾ ਧੰਨ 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 ਜਨ ਆਇਆ। ਕਿਉਂ ਆਇਆ ਧੰਨ? ਕਿਉਂਕਿ ਜਿਸ ਪ੍ਰਸਾਦ ਸਭ ਜਗਤ ਤਰਾਇਆ। ਬੜੀ ਦੁਨੀਆ ਤਾਰਦੇ ਨੇ ਜਦੋਂ ਗੁਰਮੁਖ ਆਉਂਦੇ ਨੇ। ਕਿਸੇ ਮਹਾਤਮਾ ਨੇ ਦਸ ਲੱਖ ਤਾਰਿਆ, ਕਿਸੇ ਨੇ ਵੀਹ ਲੱਖ ਤਾਰਿਆ, ਕਿਸੇ ਨੇ ਪੰਜਾਹ ਲੱਖ ਤਾਰਿਆ, ਕਿਸੇ ਨੇ ਕਰੋੜਾਂ ਤਾਰੇ gurbani ਦੇ ਆਸਰੇ।
ਤੁਹਾਡਾ ਆਉਣਾ ਵੀ ਮਹਾਂਪੁਰਸ਼ੋ ਅਮੋਲਕ ਹੈ। ਤੇ ਫਿਰ ਸੰਸਾਰ ਦੇ ਅੰਦਰੋਂ ਬ੍ਰਹਮ ਗਿਆਨ ਲੈਣਾ, ਮੁਕਤੀਆਂ ਲੈਣੀਆਂ, ਆਨੰਦ ਲੈਣਾ, ਅਮੁੱਲ ਲੈ ਜਾਹੇ। ਫਿਰ ਸੱਚਖੰਡ ਚਲੇ ਜਾਣਾ, ਇਹ ਵੀ ਤੁਹਾਡਾ ਅਮੋਲਕ ਹੈ। ਤੁਹਾਡਾ ਤਾਂ ਆਇਆ ਵੀ ਸਫਲਾ, ਤੁਹਾਡਾ ਜਾਣਾ ਵੀ ਸਫਲਾ। ਅਮੁੱਲ ਆਵਹਿ, ਜਿਹੜੇ ਸਾਧ ਸੰਗਤ ਵਿੱਚ ਆਉਂਦੇ ਨੇ ਅਮੋਲਕ ਗੁਣਾਂ ਨੂੰ ਲੈਣ, ਅਮੋਲਕ ਭੰਡਾਰੇ ਨੂੰ ਲੈਣ, ਅਮੋਲਕ ਵਪਾਰੀਏ, ਇਸ ਸੰਗਤ ਦਾ ਵੀ ਕੋਈ ਮੁੱਲ ਨਹੀਂ ਹੈ। ਸਤਿਗੁਰੂ ਨੂੰ ਪੁੱਛ ਕੇ ਦੇਖੋ ਆਪਣਾ ਮੁੱਲ, ਦੁਨੀਆ ਨਾ ਪੁੱਛੋ। ਸਤਿਗੁਰੂ ਤੁਹਾਡਾ ਇੰਨਾ ਮੁੱਲ ਪਾਉ। ਮਹਾਰਾਜ ਕਹਿੰਦੇ ਇਹ ਤਾਂ ਅਮੋਲਕ ਨੇ ਮੇਰੇ ਪਿਆਰੇ। ਇਹ ਜਿਹੜੀ ਸੰਗਤ ਰੋਜ਼ ਬੈਠਦੀ ਹੈ ਇਹਨੂੰ ਅਮੋਲਕ ਪਿਆਰਾ ਕਿਹਾ ਜਾਂਦਾ। ਮੇਰਾ ਅਮੋਲਕ ਹੈ ਬੱਚਾ, ਬਹੁਤ ਅੱਛਾ ਹੈ, ਬੜਾ ਪਿਆਰ ਕਰਦੇ ਨੇ ਗੁਰੂ ਨਾਨਕ ਦੇਵ ਜੀ। ਇਹ ਮੇਰਾ ਅਮੋਲਕ ਪੁੱਤਰ ਹੈ, ਇਹ ਰੋਜ਼ ਆਉਂਦਾ ਸੰਗਤ ਵਿੱਚ, ਮੇਰੇ ਆਖੇ ਲੱਗਦਾ, ਇਹ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਰਹਿੰਦਾ ਹੈ, ਬਾਣੀ ਪੜ੍ਹਦਾ ਹੈ, ਮੇਰਾ ਅਮੋਲਕ ਹੀਰਾ ਹੈ। ਕਿਉਂ ਮਹਾਰਾਜ ਆਪਣੀ ਸੰਗਤ ਨੂੰ ਪਿਆਰ ਕਰਦੇ? ਸੰਗਤ ਵਿੱਚ ਆਉਣਾ ਵੀ ਅਮੋਲਕ ਹੈ। ਫਿਰ ਸੰਗਤ ਵਿੱਚੋਂ ਜਿਹੜੇ
ਉਹ ਵੀ ਧੰਨ ਨੇ ਜਿਹੜੇ ਸੁਣ ਕੇ ਮਨ ਦੇ ਅੰਦਰ ਵਸਾ ਕੇ ਆਪਣੇ ਹਿਰਦੇ ਰੂਪ ਖਜ਼ਾਨੇ ਨੂੰ ਸ਼ੁਭ ਗੁਣਾਂ ਨਾਲ ਭਰ ਕੇ ਲੈ ਜਾਂਦੇ ਨੇ। ਉਹ ਵੀ ਧੰਨ ਨੇ ਜਿਹੜੇ ਕਹਿੰਦੇ ਅੱਜ ਜਾ ਕੇ ਮੈਂ ਆਹ ਔਗਣ ਛੱਡ ਦੇਣੇ ਨੇ, ਆਹ ਔਗਣ ਛੱਡ ਦੇਣੇ ਨੇ, ਅੱਜ ਮੈਂ ਆਹ ਗੁਣ ਗ੍ਰਹਿਣ ਕਰ ਲੈਣੇ ਨੇ, ਅੱਜ ਮੈਂ ਹੁਣ ਇੰਨਾ ਨਾਮ ਜਪਣਾ ਹੈ। ਜੇ ਕੋਈ ਟੀਵੀ ਦੇਖਣਾ ਛੱਡ ਦੇ, ਮਹਾਰਾਜ ਕਹਿੰਦੇ ਧੰਨ ਹੈ, ਧੰਨ ਹੈ, ਤੂੰ ਛੱਡਤਾ, ਸ਼ਾਬਾਸ਼, ਵੀ ਛੱਡ ਦਿੱਤਾ ਇਹਨੂੰ। ਅਖਬਾਰ ਪੜ੍ਹਨਾ ਵੀ ਛੱਡ ਦਿਓ, ਬਾਹਲਾ ਨਾ ਪੜ੍ਹਿਆ ਕਰੋ, ਮੋਟੀਆਂ ਮੋਟੀਆਂ ਖਬਰਾਂ ਦੇਖ ਲਈਆਂ ਜੇ ਬਾਹਲਾ ਹੀ ਔਖੇ ਹੁੰਦੇ, ਮੈਗਜ਼ੀਨ ਵਗੈਰਾ ਪੜ੍ਹਨੇ, ਇੱਧਰਲੀਆਂ ਉੱਧਰਲੀਆਂ ਗੰਦੀਆਂ ਚੀਜ਼ਾਂ ਪੜ੍ਹਨੀਆਂ, ਇਹ ਛੱਡ ਕੇ ਹੋਰ ਗਾਣੇ ਆ, ਲੱਚਰ ਚੀਜ਼ਾਂ ਦੇਖਣੀਆਂ, ਇੱਧਰ ਉੱਧਰ ਘੁੰਮਣਾ ਫਿਰਨਾ, ਖਾਣਾ, ਇਹ ਸਭ ਛੱਡ ਕੇ ਤਾਂਹੀਓ ਤਾਂ ਬਣੋਗੇ ਦੇਵਤੇ। ਮਜਨ ਮਾਨਸ ਤੇ ਦੇਵਤੇ ਕੀ ਇਹ ਕਰਤ ਨਾ ਲਾਗੀ ਵਾਰ, ਨਹੀਂ ਤਾਂ ਦੈਂਤ ਦੇ ਦੈਂਤ ਰਹਿ ਜਾਵਾਂਗੇ ਫਿਰ। ਮਹਾਰਾਜ ਕਹਿੰਦੇ ਉਹ ਧੰਨ ਹੈ ਗੁਰਮੁਖਾ, ਤੂੰ ਅਮੁੱਲ ਗੁਣ ਲੈ ਕੇ ਸੰਗਤ ਵਿੱਚੋਂ ਗਿਆ, ਇੰਨਾ ਅਮੋਲਕ ਬਣ ਗਿਆ। ਜਿਸ ਨੂੰ ਕੋਈ ਗਿਆਨ ਨਹੀਂ ਹੁੰਦਾ ਉਹ ਸੰਗਤ ਵਿੱਚ ਆ ਕੇ ਅਮੋਲਕ ਬਣ ਕੇ ਜਾਂਦਾ। ਅਮੁੱਲ ਭਾਏ ਅਮੁੱਲਾ ਸਮਾਹਿ, ਭਾਏ ਜਿਹੜਾ ਉਹਨਾਂ ਦਾ ਭਾਣੇ ਅੰਦਰ ਚੱਲਣਾ, ਇਹ ਵੀ ਅਮੋਲਕ ਹੈ ਗੁਰਮੁਖਾਂ ਦਾ। ਅਮੁੱਲ ਭਾਏ ਜਿਹੜਾ ਸਤਿਗੁਰੂ ਨਾਲ ਭਾਏ ਪ੍ਰੇਮ ਕਰਨਾ, ਇਹ ਵੀ ਅਮੋਲਕ ਹੈ। ਅਮੁੱਲਾ ਸਮਾਹਿ, ਜਿਹੜਾ ਗੁਰਮੁਖਾਂ ਦਾ ਸਤਿਗੁਰੂ ਦੇ ਵਿੱਚ ਸਮਾਉਣਾ ਹੈ, ਜਿਹੜਾ ਬ੍ਰਹਮ ਦੇ ਵਿੱਚ ਲੀਨ ਹੋਣਾ ਹੈ। ਸਮਾਹੇ ਤੋਂ ਭਾਵ ਸਮਾਹੜਾ ਆਨੰਦ ਨੂੰ ਵੀ ਕਿਹਾ, ਜਿਹੜਾ ਉਹਨਾਂ ਦਾ ਆਨੰਦ ਆਉਣਾ ਹੈ, ਇਹ ਵੀ ਅਮੋਲਕ ਹੈ। ਆਨੰਦ ਦੀ ਵੀ ਕੋਈ ਕੀਮਤ ਨਹੀਂ।
ਜਿਹੜਾ ਗੁਰਮੁਖਾਂ ਦਾ ਸਮਾਉਣਾ ਹੈ ਸਤਿਗੁਰੂ ਦੇ ਵਿੱਚ, ਇਹ ਵੀ ਅਮੋਲਕ ਹੈ। ਉਹਨਾਂ ਦਾ ਜਿਹੜਾ ਪ੍ਰੇਮ ਕਰਨਾ ਇਹ ਵੀ ਅਮੋਲਕ ਹੈ। ਪ੍ਰੇਮ ਦਾ ਮੁੱਲ ਆਪਾਂ ਨਹੀਂ ਪਾ ਸਕਦੇ। ਕਿਸੇ ਸਿੱਖ ਦੇ ਅੰਦਰ ਕਿੰਨਾ ਪ੍ਰੇਮ ਹੈ ਸੱਚੇ ਪਾਤਸ਼ਾਹ ਜਾਣਦੇ ਨੇ, ਆਪਾਂ ਨਹੀਂ ਜਾਣ ਸਕਦੇ। ਧੰਨ ਗੁਰੂ ਸੱਚੇ ਪਾਤਸ਼ਾਹ ਭਾਈ ਬਿਧੀ ਚੰਦ ਨਾਲ ਇੰਨਾ ਪਿਆਰ ਕੀਤਾ ਸੱਚੇ ਪਾਤਸ਼ਾਹ ਨੇ। ਯੂਪੀ ਦੀ ਸੰਗਤ ਨੇ ਬੇਨਤੀ ਕੀਤੀ ਕਿ ਮਹਾਰਾਜ ਸਾਡੇ ਨਗਰ ਵਿੱਚ ਚਰਨ ਪਾਓ। ਜਦ ਮਹਾਰਾਜ ਨੂੰ ਬੇਨਤੀ ਵਾਲੀ ਚਿੱਠੀ ਪਹੁੰਚੀ, ਮਹਾਰਾਜ ਕਹਿਣ ਲੱਗੇ ਦੂਰ ਹੈ ਇਹ ਸੰਗਤ ਇੱਥੇ ਪਿੱਛੋਂ ਖੁਆਰ ਹੋਵੇਗੀ। ਉਹ ਗੁਰਸਿੱਖ ਜਿਹੜੀ ਚਿੱਠੀ ਲੈ ਕੇ ਆਏ ਸੀ ਸੰਗਤ ਦੀ, ਕਹਿੰਦੇ ਆਹ ਭਾਈ ਬਿਧੀ ਚੰਦ, ਇਹ ਮੈਨੂੰ ਹੀ ਜਾਣੋ, ਇਹ ਮੈਂ ਹੀ ਬੈਠਾ ਹਾਂ, ਇਹ ਮੇਰਾ ਹੀ ਰੂਪ ਹੈ, ਇਹਨੂੰ ਲੈ ਜਾਓ। ਜਿਹੜਾ ਇਹਦੇ ਦਰਸ਼ਨ ਕਰੇਗਾ ਉਹ ਮੇਰੇ ਹੀ ਦਰਸ਼ਨ ਕਰੇਗਾ। ਇੰਨੀ ਵਡਿਆਈ ਦੇ ਦਿੰਦੇ ਮਹਾਰਾਜ ਸੱਚੇ ਪਾਤਸ਼ਾਹ। ਕਈ ਸੰਗਤਾਂ ਕੱਲ ਹੈਰਾਨ ਸੀ ਸ਼ਾਮ ਦੀ katha 'ਚ, ਤੇ ਇੰਨੀ ਵਡਿਆਈ ਦਿੱਤੀ ਸਾਨੂੰ, ਇੰਨਾ ਮਾਣ ਦਿੰਦੇ ਸੱਚੇ ਪਾਤਸ਼ਾਹ। ਇਹ ਕਹਿੰਦੇ ਨੇ ਖਾਲਸਾ ਮੇਰਾ ਰੂਪ ਹੈ ਖਾਸ, ਇਹ ਕਹਿੰਦੇ ਨੇ ਇਹ ਨਹੀਂ ਕਿ ਕਿਰਪਾ ਕੇ ਸਜੇ ਹਮ ਹੈ ਨਹੀਂ ਮੋਸੋ ਗਰੀਬ ਕਰੋੜ ਪਰੇ। ਇੰਨਾ ਵੱਡਾ ਮਾਣ ਭਾਈ ਬਿਧੀ ਚੰਦ ਨੂੰ ਦਿੱਤਾ। ਇਸ ਕਰਕੇ ਮਹਾਰਾਜ ਕਹਿੰਦੇ ਤੁਹਾਡਾ ਤਾਂ ਪਿਆਰ ਤੇ ਤੁਹਾਡਾ ਸਮਾਉਣਾ ਵੀ ਅਮੋਲਕ ਹੈ ਗੁਰਮੁਖੋ। ਅਮੁੱਲ ਧਰਮ ਅਮੁੱਲ ਦੀਵਾਨ, ਜਿਹੜਾ ਖਾਲਸੇ ਨੂੰ ਸਤਿਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਗੁਰਸਿੱਖਾਂ ਨੂੰ ਧਰਮ ਬਖਸ਼ਿਆ ਹੈ, ਇਹ ਧਰਮ ਵੀ ਅਮੋਲਕ ਹੈ, ਇਹਦੇ ਗੁਣ ਵੀ ਅਮੋਲਕ ਨੇ, ਇਹਦੇ ਭੰਡਾਰੇ ਵੀ ਅਮੋਲਕ ਨੇ। ਇਹ ਧਰਮ ਜਿਹੜਾ ਸਾਰਿਆਂ ਨਾਲੋਂ ਸ਼੍ਰੋਮਣੀ ਧਰਮ ਹੈ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਹੋਰ ਕਿਸੇ ਨੂੰ ਲਿਖਿਆ ਕਿ ਪਰਮਾਤਮਾ ਦੀ ਮੌਜ ਵਿੱਚ ਪ੍ਰਗਟ ਹੋਇਆ ਕੋਈ? ਖਾਲਸਾ ਪਰਮਾਤਮਾ ਦੀ ਮੌਜ ਵਿੱਚ ਪ੍ਰਗਟ ਹੋਇਆ। ਇਹ ਉਹ ਧਰਮ ਹੈ ਜਿਹਨੂੰ ਮਹਾਰਾਜ ਨੇ ਖੁਸ਼ ਹੋ ਕੇ ਪੰਜ ਕਕਾਰ ਬਖਸ਼ੇ ਨੇ। ਸੰਤਾਲੀ ਦੇ ਵਿੱਚ ਜਦੋਂ ਕਟਾਬੜੀ ਚੱਲਦੀ ਸੀ ਤਾਂ ਉਸ ਵਕਤ ਦਰਿਆ ਵਿੱਚ ਇੱਕ ਲੜਕੀ ਦੀ ਲਾਸ਼ ਰੁੜੀ ਜਾਵੇ। ਇਹ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੇ ਗੱਲ ਸੁਣਾਈ, ਕਹਿੰਦੇ ਅੰਗਰੇਜ਼ ਅਫਸਰ ਕਹਿੰਦਾ ਉਹ ਲਾਸ਼ ਰੁੜੀ ਜਾਂਦੀ ਆ, ਉਹ ਸੰਸਕਾਰ ਕਰਦੇ ਸੀ ਕੱਢ ਕੱਢ ਕੇ, ਕਹਿੰਦੇ ਬਾਹਰ ਕੱਢੋ ਬੀਬੀ। ਬਾਹਰ ਕੱਢੀ ਤੇ ਪਰੇ ਨੂੰ ਮੂੰਹ ਕਰਕੇ ਖੜਾ, ਕਹਿੰਦੇ ਇਹਦੇ ਉੱਤੇ ਬਸਤਰ ਪਾ ਦਿਓ। ਉਸ ਵਕਤ ਸਿਪਾਹੀ ਕਹਿੰਦੇ ਮਹਾਰਾਜ ਸਾਹਿਬ ਜੀ ਇਹਦੇ ਤਾਂ ਪਹਿਲਾਂ ਹੀ ਬਸਤਰ ਪਾਇਆ ਹੋਇਆ। ਕਹਿੰਦੇ ਕੀ? ਕਹਿੰਦੇ ਕਲਗੀਧਰ ਦਾ ਬਖਸ਼ਿਆ ਹੋਇਆ ਕਸ਼ਹਿਰਾ ਪਾਇਆ ਹੋਇਆ ਬੀਬੀ। ਉਸ ਵਕਤ ਅੰਗਰੇਜ਼ ਅਫਸਰ ਨੇ ਹੱਥ ਜੋੜ ਕੇ ਕਿਹਾ ਧੰਨ ਹੈ ਕਲਗੀਧਰ ਪਿਤਾ, ਆਪਣੇ ਖਾਲਸੇ ਨੂੰ ਹਮੇਸ਼ਾ ਵਾਸਤੇ ਪਰਦਾ ਦੇ ਗਏ। ਬਾਕੀ ਦੇ ਪਰਦੇ ਸਾਰੇ ਉੱਡ ਜਾਂਦੇ ਨੇ, ਹੋਰ ਲੋਕ ਬੜੇ ਤਰ੍ਹਾਂ ਦੇ ਕੱਪੜੇ ਪਾਉਂਦੇ ਨੇ, ਪਰ ਕਸ਼ਹਿਰਾ ਪਰਦਾ ਢੱਕਦਾ ਹੈ ਸਾਡਾ ਹਮੇਸ਼ਾ। ਇਸ ਕਰਕੇ ਇਹੋ ਜਿਹਾ ਧਰਮ ਦਿੱਤਾ ਜਿਸ ਧਰਮ ਦੇ ਵਿੱਚ ਅਮੋਲਕ ਗੁਣ, ਅਮੋਲਕ ਕਾਰ, ਅਮੋਲਕ ਅੰਮ੍ਰਿਤ, ਅਮੋਲਕ ਬਾਣੀ, ਹਰ ਚੀਜ਼ ਹੀ ਅਮੋਲਕ ਬਖਸ਼ੀ ਹੈ ਮਹਾਰਾਜ ਨੇ। ਐਸਾ ਧਰਮ ਹੈ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਬਖਸ਼ਿਸ਼ ਕੀਤਾ। ਅਮੁੱਲ ਦੀਵਾਨ, ਦੀਵਾਨ ਜਿਹੜਾ ਆਸਰਾ ਹੈ, ਗੁਰਸਿੱਖ ਨੂੰ ਸਤਿਗੁਰੂ ਅਮੋਲਕ ਆਸਰਾ ਬਖਸ਼ਿਸ਼ ਕਰਦੇ ਨੇ। ਸਿਰ ਉੱਪਰ ਠਾਂਡਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਦੀਵਾਨ ਨਾਮ ਕਚਹਿਰੀ ਦਾ ਵੀ ਹੈ, ਦੀਵਾਨ ਨਾਮ ਦੀਵਾਨ, ਹੁਣ ਵੀ ਦੀਵਾਨ ਹੀ ਲੱਗਿਆ ਹੋਇਆ ਗੁਰਾਂ ਦਾ, ਹੁਣ ਵੀ ਸਤਿਗੁਰੂ ਸਜੇ ਹੋਏ ਨੇ। ਇਸ ਸੰਗਤ ਦਾ, ਇਸ ਸਥਾਨ ਦਾ ਕੋਈ ਮੁੱਲ ਨਹੀਂ ਹੈ, ਅਮੋਲਕ ਸਥਾਨ ਹੈ ਸਾਧ ਸੰਗਤ, ਅਮੋਲਕ ਹੈ guru granth sahib ਦਾ ਇਉਂ ਪ੍ਰਕਾਸ਼ਮਾਨ ਹੋਣਾ, ਸੰਗਤ ਦਾ ਬੈਠਣਾ, katha ਦਾ ਹੋਣਾ। ਦੇਵਤਿਆਂ ਦੀ ਸਭਾ ਵੀ ਫਿੱਕੀ ਪੈ ਜਾਂਦੀ ਹੈ ਇਹਦੇ ਸਾਹਮਣੇ, ਜਿੱਥੇ ਸਤਿਗੁਰੂ ਮਹਾਰਾਜ ਬਿਰਾਜਮਾਨ ਹੁੰਦੇ ਨੇ। ਜਾਂ ਅਮੋਲਕ ਹੀ ਸਤਿਗੁਰੂ ਮਹਾਰਾਜ ਦੇ ਆਸਰੇ ਨੇ ਸਾਨੂੰ ਬਖਸ਼ਿਸ਼ ਕੀਤੇ ਹੋਏ, ਨਾਮ ਦਾ ਆਸਰਾ। ਮਹਾਰਾਜ ਕਹਿੰਦੇ ਓਟ ਲੈਹੋ ਨਾਰਾਇਣ ਦੀਨ ਦੁਨੀਆ ਝੱਲੈ, ਰੇ ਮਨ ਓਟ ਲੇਹੋ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵ ਹੈ ਪਦ ਨਿਰਬਾਨਾ। ਮਹਾਰਾਜ ਕਹਿੰਦੇ ਨਾਮ ਦੀ ਓਟ ਲੈ, ਗੁਰੂ ਦੀ ਓਟ ਲੈ, ਸੰਗਤ ਦੀ ਓਟ ਲੈ, ਫਿਰ ਆਪਣੀ ਓਟ ਵੀ ਲੈ। ਸਾਰੇ ਪ੍ਰਕਾਰ ਦੇ ਆਸਰੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ ਨੇ। ਸ਼ਸਤਰਾਂ ਦਾ ਆਸਰਾ ਵੀ ਦਿੱਤਾ, ਸ਼ਸਤਰਾਂ ਦੀ ਓਟ ਲੈ। ਇਸ ਪ੍ਰਕਾਰ ਅਮੁੱਲ ਤੁੱਲ ਅਮੁੱਲ ਪਰਵਾਣ। ਅਮੋਲਕ ਹੈ ਤੁੱਲ ਵੱਟਾ, ਵਿਚਾਰ ਰੂਪੀ ਵੱਟਾ, ਜਾਂ ਵੱਟਾ ਇਸ ਤਰ੍ਹਾਂ ਕਿ ਵੱਟਾ ਜਿਹੜਾ ਕੀਤਾ ਸਤਿਗੁਰੂ ਮਹਾਰਾਜ ਜੀ ਨੇ ਕਿ ਪੰਜਾਂ ਪਿਆਰਿਆਂ ਦੇ ਜਿਹੜੇ ਸਿਰ ਲੈ ਲਏ, ਸਿਰ ਕਾਹਦੇ ਵੱਟੇ? ਅੰਮ੍ਰਿਤ ਦੇ ਵੱਟੇ, ਕਹਿੰਦੇ ਸਿਰ ਲਵਾਂਗੇ। ਇਸ ਪ੍ਰਕਾਰ ਅਮੁੱਲ ਤੁੱਲ ਅਮੁੱਲ ਜਿਹੜਾ ਹੈ ਸਤਿਗੁਰੂ ਮਹਾਰਾਜ ਦਾ ਵਿਚਾਰ ਰੂਪੀ ਵੱਟਾ ਤੇ ਅਮੁੱਲ ਪ੍ਰਵਾਨ, ਅਮੁੱਲ ਤੱਕੜੀ ਹੈ ਜਿਹਦੇ ਵਿੱਚ ਪਾ ਕੇ ਤੋਲਦੇ ਨੇ। ਪ੍ਰਵਾਨ ਤੋਂ ਮਤਲਬ ਹਾੜਨਾ, ਮਿਣਨਾ, ਬਰਾਬਰ ਕਰ ਲਿਆ ਆਪਣੇ ਮਿਣ ਕੇ। ਅਮੋਲਕੀ ਵਿਚਾਰ ਨੇ ਸਤਿਗੁਰੂ ਮਹਾਰਾਜ ਦੇ, ਅਮੋਲਕੀ ਵਿਚਾਰ ਕਰਕੇ ਆਪਣੇ ਬਰਾਬਰ ਕਰ ਲੈਣਾ। ਇਹ ਨਹੀਂ ਕਿ ਕਿਸੇ ਗੱਲ ਵਿੱਚ ਖਾਲਸੇ ਨੂੰ ਘੱਟ ਰੱਖਿਆ। ਜੈਸਾ ਸਰੂਪ ਕਲਗੀਧਰ ਦਾ ਆਪਣਾ ਹੈ, ਵੈਸਾ ਹੀ ਖਾਲਸੇ ਨੂੰ ਪ੍ਰਮਾਣ ਨਹੀਂ ਕੀਤਾ ਹੈ ਸਰੂਪ, ਕਿ ਜਿੰਨੇ ਕਕਾਰ ਆਪ ਪਹਿਨੇ ਨੇ ਉਨੇ ਹੀ ਪਵਾਏ ਨੇ। ਦਸਤਾਰਾ ਹੈ ਆਪ ਦੇ, ਸੁੰਦਰ ਦਾੜਾ ਹੈ, ਜੈਸਾ ਬਾਣਾ ਪਹਿਨਿਆ ਹੈ ਵੈਸਾ ਹੀ ਮਹਾਰਾਜ ਨੇ ਖਾਲਸੇ ਨੂੰ ਬਖਸ਼ਿਸ਼ ਕੀਤਾ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਅਮੋਲਕ ਹੀ ਦਾਤਾਂ ਦਿੱਤੀਆਂ ਸਾਰੀਆਂ। ਅਮੁੱਲ ਬਖਸ਼ੀਸ ਅਮੁੱਲ ਨੀਸਾਨ, ਜਿਹੜੀਆਂ ਬਖਸ਼ਿਸ਼ਾਂ ਕੀਤੀਆਂ ਸੱਚੇ ਪਾਤਸ਼ਾਹ ਨੇ ਆਪਣੇ ਉੱਤੇ, ਇਹ ਵੀ ਅਮੋਲਕ ਨੇ। ਅਕਾਲ ਪੁਰਖ ਨੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ ਨੇ ਜੀਵ ਦੇ ਉੱਤੇ, ਪੌਣ ਪਾਣੀ ਵੈਸੰਤਰ ਜੋ ਦਿੱਤਾ ਹੈ, ਧਰਤੀ ਰਹਿਣ ਨੂੰ ਦਿੱਤੀ ਹੈ, ਇਹ ਵੀ ਅਮੋਲਕ ਦਾਤਾਂ ਨੇ, ਇਹਨਾਂ ਦੀ ਵੀ ਕੋਈ ਕੀਮਤ ਨਹੀਂ ਹੈ। ਫਿਰ ਜਿਹੜੀ ਬਖਸ਼ਿਸ਼ ਕੀਤੀ ਆ, ਮਨੁੱਖਾ ਜਨਮ ਦਿੱਤਾ, ਉਹ ਵੀ ਗੁਰਸਿੱਖਾਂ ਦੇ ਘਰ ਦਿੱਤਾ, ਇਹ ਵੀ ਬੜਾ ਅਮੋਲਕ ਬਖਸ਼ਿਸ਼ ਹੈ। ਇਹ ਫਿਰ ਜਿਹੜੀ katha kirtan ਦਿੱਤਾ, ਇਹ ਵੀ ਬੜਾ ਅਮੋਲਕ ਬਖਸ਼ਿਸ਼ ਹੈ ਮਹਾਰਾਜ ਜੀ ਦੀ।
ਅਮੁੱਲ ਨੀਸਾਨ, ਜਿਹੜਾ ਨਿਸ਼ਾਨ ਹੈ ਮਸਤਕ ਤੇ ਪ੍ਰਗਟ ਕਰ ਦਿੱਤਾ ਭਗਤੀ ਦਾ ਨਿਸ਼ਾਨ, ਜਿਹੜਾ ਖਾਲਸੇ ਨੂੰ ਨਿਸ਼ਾਨ ਬਖਸ਼ਿਆ, ਆਪਣੇ ਕਕਾਰ ਬਖਸ਼ੇ ਨੇ, ਇਹ ਵੀ ਨਿਸ਼ਾਨ ਹੈ। ਭਗਤੀ ਦਾ ਨਿਸ਼ਾਨ ਬਖਸ਼ਿਸ਼ ਕੀਤਾ ਖਾਲਸੇ ਨੂੰ। ਸੋ ਸਤਿਗੁਰੂ ਮਹਾਰਾਜ ਨੇ ਨਾਮ ਦਾ ਨਿਸ਼ਾਨ ਬਖਸ਼ਿਸ਼ ਕੀਤਾ। ਇਸ ਪ੍ਰਕਾਰ ਜਿੰਨਾ ਵੀ ਕੁਝ ਬਖਸ਼ਿਸ਼ ਕੀਤਾ, ਇਹ ਸਾਰਾ ਕੁਝ ਹੀ ਅਮੋਲਕ ਹੀ ਅਮੋਲਕ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਮਹਾਰਾਜ ਕਿ ਜਿੰਨਾ ਕੁਝ ਵਾਹਿਗੁਰੂ ਨੇ ਦਿੱਤਾ ਹੈ, ਇਹ ਸਾਰਾ ਕੁਝ ਹੀ ਅਮੋਲਕ ਬਖਸ਼ਿਸ਼ ਕੀਤਾ। ਇਹਨਾਂ ਸਾਰੀਆਂ ਚੀਜ਼ਾਂ ਦੀ ਕੋਈ ਕੀਮਤ ਨਹੀਂ। ਕਿਉਂ ਅਮੋਲਕ ਕਿਹਾ? ਕਿਉਂਕਿ ਸਿੱਧ ਇਹ ਚਾਹੁੰਦੇ ਨੇ ਕਿ ਅਸੀਂ ਅੰਤ ਪਾ ਲਈਏ, ਕਿਸੇ ਨਾ ਕਿਸੇ ਤਰੀਕੇ ਵਾਹਿਗੁਰੂ ਦਾ ਅੰਤ ਪਾ ਲਈਏ। ਪਰ ਮਹਾਰਾਜ ਜੀ ਕਹਿੰਦੇ ਨੇ ਸਿੱਧੋ ਸਾਰਾ ਕੁਝ ਹੀ ਅਮੋਲਕ ਹੈ। ਕਿਹੜੀ ਚੀਜ਼ ਦਾ ਮੁੱਲ ਪਾਓਗੇ ਤੁਸੀਂ? ਕਿਸੇ ਚੀਜ਼ ਦਾ ਮੁੱਲ ਪੈ ਹੀ ਨਹੀਂ ਸਕਦਾ। ਅਮੁੱਲ ਕਰਮ, ਜਿਹੜੇ ਅਕਾਲ ਪੁਰਖ ਜੀ ਕਰਮ ਬਖਸ਼ਿਸ਼ ਕਰਦੇ ਨੇ, ਉਹਦਾ ਕੋਈ ਮੁੱਲ ਹੈ? ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਕਮਾਏ। ਉਹ ਕਰਮ ਜਿਹੜੀ ਬਖਸ਼ਿਸ਼ ਕਰਦੇ ਨੇ, ਉਹਦਾ ਕੋਈ ਮੁੱਲ ਹੈ ਭਲਾ ਦੀ? ਕਿਸੇ ਚੀਜ਼ ਦਾ ਮੁੱਲ ਨਹੀਂ। ਸਰੀਰ ਦਾ ਕੋਈ ਮੁੱਲ ਨਹੀਂ। ਜੇ ਕਹੀਏ ਸਰੀਰ ਕਿਤੋਂ ਖਰੀਦ ਲਿਆਵਾਂਗੇ ਹੋਰ, ਸਰੀਰ ਦਾ ਕੋਈ ਮੁੱਲ ਨਹੀਂ, ਸ਼ੁਭ ਗੁਣਾਂ ਦਾ ਕੋਈ ਮੁੱਲ ਨਹੀਂ, ਅਕਾਲ ਪੁਰਖ ਦੀ ਬਖਸ਼ਿਸ਼ ਦਾ ਕੋਈ ਮੁੱਲ ਨਹੀਂ ਹੈ। ਜਿਹੜੇ ਉਹ ਕਰਮ ਕਰਦੇ ਨੇ, ਕਰਤੱਵ ਕਰਦੇ ਨੇ, ਉਹਨਾਂ ਦੀ ਕੋਈ ਕੀਮਤ ਪਾ ਸਕਦਾ? ਐਡੇ ਐਡੇ ਪਹਾੜ ਬਣਾ ਤੇ, ਸਮੁੰਦਰ ਬਣਾ ਤੇ, ਤਾਰੇ ਬਣਾ ਦਿੱਤੇ, ਚੰਦਰਮਾ, ਸ੍ਰਿਸ਼ਟੀਆਂ, ਇਸ ਦਾ ਵੀ ਕੋਈ ਅੰਤ ਪਾ ਸਕਦਾ? ਅਮੁੱਲ ਫੁਰਮਾਨ, ਅਕਾਲ ਪੁਰਖ ਦਾ ਜਿਹੜਾ ਗੁਰੂ ਕੀ ਬਾਣੀ ਬਖਸ਼ਿਸ਼ ਕੀਤੀ ਆਪਾਂ ਨੂੰ, ਇਹ ਜਿਹੜਾ ਫੁਰਮਾਨ ਦਿੱਤੇ ਨੇ, ਸ਼੍ਰੀ ਮੁੱਖ ਵਾਕ ਬਖਸ਼ੇ ਨੇ ਚੌਦਾਂ ਸੌ ਤੀਹ ਅੰਗ ਦੇ ਵਿੱਚ, ਇਹਨਾਂ ਦਾ ਕੋਈ ਮੁੱਲ ਪਾ ਸਕਦਾ? ਜਿਹੜਾ ਉਹਦਾ ਫਰਮਾਨ ਹੁੰਦਾ ਉਹ ਵੀ ਅਮੋਲਕ ਹੈ। ਫਰਮਾਨ ਤੇਰਾ ਸਿਰੈ ਉੱਪਰ ਫਿਰ ਨਾ ਕਰਤ ਵਿਚਾਰ। ਜਦੋਂ ਇੱਕ ਵਾਰੀ ਤੁਹਾਡਾ ਫਰਮਾਨ ਹੋ ਜਾਂਦਾ ਹੈ, ਫੇਰ ਕੋਈ ਰੋਕ ਨਹੀਂ ਸਕਦਾ। ਕਹਿੰਦੇ ਹਰ ਫਰਮਾਨ ਦਰਗਹਿ ਕਾ ਆਇਆ। ਜਦੋਂ ਤੇਰਾ ਫਰਮਾਨ ਆਉਂਦਾ, ਚੱਲ ਬਈ ਸੱਚਖੰਡ ਨੂੰ ਜਾਣਾ, ਤਾਂ ਵੀ ਰੋਕ ਸਕਦਾ। ਜਦੋਂ ਕਿਸੇ ਨੇ ਜਨਮ ਲੈਣਾ ਤਾਂ ਵੀ ਨਹੀਂ ਰੋਕ ਸਕਦਾ। ਆਵਤ ਕਿਨੇ ਨਾ ਰਾਖਿਆ, ਜਾਵਤ ਕਿਉਂ ਰਾਖਿਆ ਜਾਏ। ਮਹਾਰਾਜ ਕਹਿੰਦੇ ਜੰਮਣ ਲੱਗੇ ਨੂੰ ਵੀ ਕੋਈ ਰੋਕ ਸਕਿਆ ਤੇ ਮਰਨ ਲੱਗੇ ਨੂੰ ਕੌਣ ਰੋਕ ਸਕਦਾ? ਇਸ ਕਰਕੇ ਤੁਹਾਡੇ ਜਦੋਂ ਫਰਮਾਨ ਜਾਰੀ ਹੋ ਜਾਂਦੇ ਨੇ, ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਜਦ ਤੁਸੀਂ ਹੁਕਮ ਕਰਦੇ ਹੋ ਕਿ ਇਸ ਕੀੜੇ ਨੂੰ ਮੈਂ ਰਾਜਾ ਬਣਾਉਣਾ, ਉਹਨੂੰ ਕੋਈ ਰੋਕ ਸਕਦਾ? ਇਸ ਕਰਕੇ ਤੁਹਾਡੇ ਜਿੰਨੇ ਵੀ ਫਰਮਾਨ ਨੇ, ਜਿੰਨੇ ਵੀ ਹੁਕਮਨਾਮੇ ਨੇ, ਜਿੰਨੇ ਵੀ ਹੁਕਮ ਤੁਸੀਂ ਭੇਜਦੇ ਹੋ ਸਿੱਖ ਸੰਗਤਾਂ ਨੂੰ, ਉਹ ਹੁਕਮਨਾਮੇ ਦੇ ਦਰਸ਼ਨ ਕਰਨੇ ਵੀ ਤੁਹਾਡੇ ਅਮੋਲਕ ਨੇ।
ਮਹਾਰਾਜ ਜੀ ਫਿਰ ਜੇ ਸਾਰਾ ਕੁਝ ਆਪਾਂ ਤੱਕੜੀ 'ਚ ਪਾ ਕੇ ਇੱਕ ਪਾਸੇ ਸਾਰੀਆਂ ਚੀਜ਼ਾਂ ਤੋਲ ਕੇ ਦੇਖ ਲਈਏ ਤਾਂ ਦੱਸੋ ਫਿਰ ਤਾਂ ਕੋਈ ਅੰਤ ਪੈ ਸਕਦਾ? ਅਮੁੱਲੋ ਅਮੁੱਲ ਆਖਿਆ ਨਾ ਜਾਏ। ਉਹ ਜਿਹੜਾ ਅਮੋਲਕ ਪਰਮਾਤਮਾ, ਅਮੋਲਕ ਹੀ ਅਮੋਲਕ ਹੈ, ਉਹ ਭਾਈ ਆਖਿਆ ਨਹੀਂ ਜਾ ਸਕਦਾ। ਮੰਨ ਲਿਆ ਕਰੋ ਗੱਲ। ਕਿੱਥੋਂ ਤੱਕ ਉਹਦਾ ਕਥਨ ਕਰਕੇ ਕਹੋਗੇ? ਕਹਿੰਦੇ ਮਹਾਰਾਜ ਅਸੀਂ ਆਖੀ ਜਾਵਾਂਗੇ, ਆਖੀ ਜਾਵਾਂਗੇ। ਕਹਿੰਦੇ ਕਹਿੰਦੇ ਕਿਤੇ ਤਾਂ ਅੰਤ ਪਵੇਗਾ ਉਹਦੀਆਂ ਗੱਲਾਂ ਦਾ, ਉਹਦੇ ਗੁਣਾਂ ਦਾ, ਕਿ ਉਹਦੇ ਹੋਰ। ਮਹਾਰਾਜ ਕਹਿੰਦੇ ਕਈਆਂ ਨੇ ਕੋਸ਼ਿਸ਼ ਕੀਤੀ ਹੈ। ਕਹਿੰਦੇ ਮਹਾਰਾਜ ਫਿਰ ਅੰਤ ਪਾ ਨਹੀਂ ਸਕੇ। ਕਹਿੰਦੇ ਮਹਾਰਾਜ ਕਹਿੰਦੇ ਤੁਸੀਂ ਤੁਹਾਡੀ ਤਾਂ ਉਮਰ ਕੁਛ ਵੀ ਨਹੀਂ, ਕਈਆਂ ਨੇ ਲੱਖਾਂ ਵਰ੍ਹੇ ਤੱਕ ਕੋਸ਼ਿਸ਼ ਕੀਤੀ ਹੈ, ਕਰੋੜਾਂ ਵਰ੍ਹਿਆਂ ਤੱਕ ਕੋਸ਼ਿਸ਼ ਕੀਤੀ ਹੈ। ਸ਼ਿਵ ਜੀ ਹੁਣਾਂ ਨੇ ਅਠਾਸੀ ਅਠਾਸੀ ਹਜ਼ਾਰ ਵਰ੍ਹਾ ਇੱਕ ਸਮਾਧੀ ਹੈ ਸ਼ਿਵ ਜੀ ਦੀ। ਤੁਹਾਡੀ ਤਾਂ ਉਮਰ ਨਹੀਂ ਹੈ ਕੁਛ, ਤੁਸੀਂ ਤਾਂ ਹਜ਼ਾਰ ਦੋ ਹਜ਼ਾਰ ਕੋਈ ਪੰਜ ਹਜ਼ਾਰ ਸਾਲ ਦਾ ਹੋਊ। ਸ਼ਿਵ ਜੀ ਦੀ ਇੱਕ ਸਮਾਧੀ ਅਠਾਸੀ ਹਜ਼ਾਰ ਵਰ੍ਹਾ ਲੱਗਦੀ ਹੈ।